ਤੂੰ ਕਹੁ ਤਲ ਗੁਰ ਸੇਵਿਆ ਅਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਵ ਤਖੁ ਸੰਮਦੀ ਨੂਰ ਅਰਸਹੁ ਕਰਸਹੁ ਉਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰਸਾ ਹੰਦੈ ਜਿਸੁ ਪਾਸੁ ਬਹਿਠਿਆ ਸੋਹੀਐ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਤਨਾ ਜੀਵਾ ਹੈ ਗੁਰੂ ਸਾਹਿਬਾ ਜੀ ਬਹਾਗੜਾ ਮਹੱਲਾ ਪੰਜਵਾਂ ਤੋ ਸੰਤ ਫਿਰਹੀ ਪ੍ਰਭ ਪ੍ਰਾਣ ਆਧਾਰੇ ਰਾਮ ਤਾਨ ਤਨ ਖੀਨ ਭਇ ਬਿਨ ਮਿਲਤ ਪਿਆਰੇ ਰਾਮ ਖੋਜਤ ਸੰਤ ਫਿਰਹੀ ਪ੍ਰਭ ਪ੍ਰਾਨ ਆਧਾਰੇ ਰਾਮ ਤਾਣ ਤਨ ਖੀਨ ਭਇਆ ਬੇਨ ਮਿਲਤ ਪਿਆਰੀ ਰਾਮ ਪ੍ਰਭ ਮਿਲੋ ਪਿਆਰੀ ਮਾਇਆ ਤਾਰੇ ਕਰ ਦਇਆ ਲੜ ਲਾਈ ਲੀ ਜੀ ਆਹ ਦੇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਵੇਖੇ ਜੀ ਜੀ ਆਹ ਰਾਥ ਪੂਰਨ ਸਦਾ ਨਹਿ ਚਲੇ ਊਚ ਆਗਮ ਅਪਾਰੇ ਬੇਨਵੰਤ ਨਾਨਕ ਧਾਰ ਕਿਰਪਾ ਮਿਲਹੁ ਪ੍ਰਾਨ ਪਿਆਰੇ যন কৌ চারাম তাপত না কত হে বুজ বেন স্বামী শরণারাম প্রভ শরণ তে কাট বে ਸੰਸਾਰ ਸਾਗਰ ਤਾਰੀਆ ਅਨਾਥ ਨਿਰਗੁਣ ਕਾਸ਼ ਨਾ ਜਾਣ ਮੇਰਾ ਗੁਣ ਆਉ ਗਣ ਨਾ ਵਿਚਾਰੀਆ ਦੀਨ ਦਇਆਲ ਗੋਪਾਲ ਪ੍ਰੀਤਮ ਸਮਰਾਥ ਕਾਰਨ ਕਰਨਾ ਨਾਨਕ ਚਾਤਰਕ ਹਰ ਬੂੰਦ ਮੰਗਾ ਜਪ ਜੀਵਾ ਹਰ ਹਰ ਚਰਨਾਂ ਅਮੇ ਸਰਉ ਬਰੋ ਪੀਓ ਹਰ ਹਰ ਨਾਮ ਰਾਮ ਸੰਤਹ ਸੰਗ ਮਿਲੇ ਜਪ ਪੂਰਨ ਕਾਮ ਰਾਮ ਸਭ ਕਾਮ ਪੂਰਨ ਦੁਖ ਵਿਧੀਰਨ ਹਰ ਨੈਮਖ ਮਨਹੋ ਨਾਮ ਵੀਸਵਰਾ ਆਨੰਦ ਆਨੰਦਨ ਸਦਾ ਸਾਚ ਸਰਬ ਗੁਣ ਜਗਦੀਸ਼ਰਾ ਅਗਣਤ ਊਚ ਅਪਾਰ ਠਾਕੁਰ ਆਗਮ ਜਾ ਕੋ ਧਾਮ ਬਨਵੰਤ ਨਾਨਕ ਮੇਰੀ ਅਛ ਪੂਰਨ ਮਿਲੇ ਸ੍ਰੀ ਰੰਗ ਰਾਮ ਕਈ ਕੋਟਕ ਜਗ ਫਲਾ ਸੁਣ ਗਾਵਣ ਹਰੀ ਰਾਮ ਹਰ ਹਰ ਨਾਮ ਜਪਤ ਕੋਲਾ ਸਗਲੇ ਤਾਰੇ ਰਾਮ ਹਰ ਨਾਮ ਜਪਤ ਸੁਹੰਤ ਪ੍ਰਾਣੀ ਤਾਕੀ ਮਹੰਮਾ ਕਿਤ ਗਨ ਹਰ ਬਿਸਰ ਨਾਹੀ ਪ੍ਰਾਨ ਪਿਆਰੀ ਚਿਤਵੰਤ ਦਰਸਨ ਸਦਮਨਾ ਸੋਵ ਦਿਵਸ ਆਹੀ ਸੋਬ ਦੇਵ ਸਿ ਆਏ ਗਹ ਕੰਠ ਲਾਏ ਪ੍ਰਭ ਊਚ ਆਗਮ ਅਪਾਰੇ ਬਨਵੰਤ ਨਾਨਕ ਸਫਲ ਸਭ ਕੇਸ਼ ਪ੍ਰਭ ਮਿਲੇ ਆਤ ਪਿਆਰੇ ਸੋਭ ਦਿਵਸ ਆਏ ਗਾਹ ਕੰਠ ਲਾਏ ਪ੍ਰਭ ਊਚ ਆਗਮ ਅਪਾਰੀ ਬਨਵੰਤ ਨਾਨਕ ਸਫਲ ਸਭ ਕੇਸ਼ ਰਾਬ ਮਿਲੇ ਆਤ ਪਿਆਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਗੜਾ ਮਹੱਲਾ ਪੰਜਵਾਂ ਕੋਜਤ ਸੰਤ ਫਿਰ ਹੈ ਪ੍ਰਭ ਪ੍ਰਾਨ ਆਧਾਰੇ ਰਾਮ ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ